ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Truthway News channel. Aam Aadmi Party ਵੱਲੋਂ ਜਨਤਾ ਦੀਆਂ ਤਕਲੀਫਾਂ ਸੁਣਨ ਲਈ ਹਫ਼ਤੇ ਦੇ ਹਰ ਸੋਮਵਾਰ ਨੂੰ ਇੱਕ ਵਿਸ਼ੇਸ਼ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਵਿੱਚ ਹਰ ਜ਼ਿਲ੍ਹੇ ਵਿੱਚ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੱਲੋਂ ਜਨਤਾ ਦੀਆਂ ਤਕਲੀਫਾਂ ਸੁਣੀਆਂ ਜਾਇਆ ਕਰਨਗੀਆਂ। ਜਿਵੇਂ ਕਿ ਕਿਸੇ ਦਾ ਕੋਈ ਦਫ਼ਤਰ ਵਿੱਚ ਕੰਮ ਨਾ ਹੋ ਰਿਹਾ ਹੋਵੇ ਜਾਂ ਕੋਈ ਸਰਕਾਰੀ ਅਫਸਰ ਕਿਸੇ ਦੀ ਗੱਲ ਨਾ ਸੁਣ ਰਿਹਾ ਹੋਵੇ। ਇਸ ਤਰ੍ਹਾਂ ਦੀਆਂ ਸਮੱਸਿਆਵਾਂ ਸੁਣ ਕੇ ਮੌਕੇ ਤੇ ਹੱਲ ਕਰਵਾਉਣ ਦਾ ਯਤਨ ਕੀਤਾ ਜਾਵੇਗਾ। ਅਜਿਹਾ ਹੀ ਇੱਕ ਕੈਂਪ ਬਠਿੰਡਾ ਵਿਖੇ ਵੀ ਲੱਗ ਰਿਹਾ ਹੈ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਇਸ ਉਪਰਾਲੇ ਨੂੰ ਕਾਫੀ ਚੰਗਾ ਹੁੰਗਾਰਾ ਮਿਲ ਰਿਹਾ ਹੈ। ਸੈਂਕੜੇ ਦੀ ਗਿਣਤੀ ਵਿੱਚ ਲੋਕ ਆਪਣੀਆਂ ਸਮੱਸਿਆਵਾਂ ਲੈ ਕੇ ਪਹੁੰਚ ਰਹੇ ਹਨ। ਇਸ ਸਮੇਂ ਇੱਥੇ ਨੀਲ ਗਰਗ, Chairman Small Scale Industries Punjab, M L A Jagsir Singh Bhucho, Rakesh Puri ਦੇ ਨਾਲ ਰਾਜਨ ਸ਼ਾਮਲ ਰਹੇ। ਬਠਿੰਡਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਤਿੰਦਰ ਭੱਲਾ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਦਾ ਮਕਸਦ ਲੋਕਾਂ ਦੀ ਸੇਵਾ ਕਰਨਾ ਅਤੇ ਪੰਜਾਬ ਸੂਬੇ ਨੂੰ ਹੱਸਦਾ ਵਸਦਾ ਰੰਗਲਾ ਪੰਜਾਬ ਬਣਾਉਣਾ ਹੈ। ਆਓ ਦੇਖਦੇ ਹਾਂ ਟਰੁੱਥਵੇ ਦੀ ਖਾਸ ਰਿਪੋਰਟ।
ਭੱਲਾ ਸਾਹਿਬ, ਅੱਜ ਕੀ ਪ੍ਰੋਗਰਾਮ ਰੱਖਿਆ ਹੋਇਆ ਹੈ?
ਪ੍ਰੋਗਰਾਮ ਹੈ ਜੀ ਲੋਕਾਂ ਦੇ ਸੇਵਕ ਹਾਂ ਜੀ ਤੇ ਲੋਕਾਂ ਦੀ ਸੇਵਾ ਸੇਵਾ ਵਾਸਤੇ ਆਮ ਆਦਮੀ ਪਾਰਟੀ, ਸਾਰੇ ਸਾਡੇ ਆਗੂ ਸਾਹਿਬਾਨ ਬੈਠੇ ਆ। ਸਰਕਟ ਹਾਊਸ ਦੇ ਵਿੱਚ ਅਸੀਂ ਪ੍ਰੋਗਰਾਮ ਲਿਖਿਆ ਸੀਗਾ ਹਰ ਸੋਮਵਾਰ ਲੋਕਾਂ ਦੇ ਲੇਖੇ ਲਾਉਣਾ ਸਾਰਾ ਦਿਨ। ਵੈਸੇ ਤਾਂ ਅਸੀਂ ਸਾਰਾ ਹਫ਼ਤੇ ਲੋਕਾਂ ਦੀ ਸੇਵਾ 'ਚ ਹੁੰਦੇ ਹਾਂ, ਪਰ ਸੋਮਵਾਰ ਨੂੰ ਵਿਸ਼ੇਸ਼ ਤੌਰ ਤੇ ਸਾਰੇ ਜ਼ਿਲ੍ਹੇ ਦੇ ਵਿੱਚ ਹੋਕਾ ਦੇ ਕੇ ਦੱਸ ਕੇ ਵੀ ਭਾਈ ਬੈਠੇ ਆ, ਜੇ ਕਿਸੇ ਦੇ ਕੋਈ ਅਫਸਰ ਗੱਲ ਨਹੀਂ ਸੁਣਦਾ, ਕੋਈ ਤੁਹਾਨੂੰ ਦੁੱਖ ਹੈ, ਤਕਲੀਫ ਹੈ, ਅਸੀਂ ਉਹਦਾ ਕੰਮ ਕਰਾ ਸਕਦੇ ਹਾਂ। ਇਸ ਕਰਕੇ ਅਸੀਂ ਸਾਰੇ ਸਾਡੇ ਜ਼ਿਲ੍ਹਾ ਸੰਗਠਨ ਵੱਲੋਂ ਇਹ ਪ੍ਰੋਗਰਾਮ ਲਿਖਿਆ ਹੋਇਆ। ਬਹੁਤ ਵਧੀਆ ਹੁੰਗਾਰਾ, ਅੱਜ ਵੀ ਸੈਂਕੜੇ ਲੋਕ ਆਏ ਨੇ, ਪਿਛਲੇ ਸੋਮਵਾਰ ਵੀ ਸੈਂਕੜੇ ਲੋਕ ਆਏ ਸੀ। ਬਹੁਤਿਆਂ ਦੀਆਂ ਸਮੱਸਿਆਵਾਂ ਹੱਲ ਹੋਈਆਂ ਸੀਗੀਆਂ, ਬਹੁਤਿਆਂ ਦੇ ਅੱਜ ਹੱਲ ਹੋ ਰਹੀਆਂ ਨੇ। ਤੋਂ ਨੀਲ ਗਰਗ ਜੀ ਸਾਡੇ ਸਮਾਲ ਇੰਡਸਟਰੀ ਚੇਅਰਮੈਨ ਸਾਹਿਬ ਹੈ, ਉਹ ਬੈਠੇ ਆ, ਐਮ ਐਲ ਏ ਜਗਸੀਰ ਸਿੰਘ ਜੀ ਭੁੱਚੋ ਉਹ ਬੈਠੇ ਆ, ਰਕੇਸ਼ ਪੁਰੀ ਜੀ ਬੈਠੇ ਆ, ਸਾਡੇ ਰਾਜਨ ਜੀ ਡਾਇਰੈਕਟਰ ਸਾਹਿਬ ਹੈ ਉਹ ਬੈਠੇ ਆ, ਸਾਰਾ ਸਾਡਾ ਸੰਗਠਨ ਇੱਥੇ ਹਾਜ਼ਰ ਆ। ਸੋ ਸਾਡਾ ਇੱਕੋ ਇੱਕ ਮਕਸਦ ਹੈ ਕਿ ਲੋਕਾਂ ਦੀ ਸੇਵਾ ਕਰਨੀ ਹੈ, ਉਹਨਾਂ ਦੇ ਜ਼ਖਮਾਂ 'ਤੇ ਮੱਲ੍ਹਮ ਲਾਉਣੀ ਹੈ, ਪੰਜਾਬ ਨੂੰ ਹੱਸਦਾ ਨੱਚਦਾ ਟੱਪਦਾ ਰੰਗਲਾ ਪੰਜਾਬ ਬਣਾਉਣਾ। ਇਸੇ ਕਰਕੇ ਅਸੀਂ ਲੋਕਾਂ ਦੀ ਸੇਵਾ ਦੇ ਵਿੱਚ ਅੱਜ ਹਾਜ਼ਰ ਹੋਏ ਹਾਂ।
ਅੱਜ ਬੇਸਿਕਲੀ ਨਾ ਜ਼ਿਲ੍ਹਾ ਆਮ ਆਦਮੀ ਪਾਰਟੀ ਬਠਿੰਡਾ ਵੱਲੋਂ ਇੱਥੇ ਸਪੈਸ਼ਲ ਇੱਕ ਸਮੱਸਿਆਵਾਂ ਸੁਣਨ ਦਾ ਕੈਂਪ ਲਗਾਇਆ ਗਿਆ ਹੈਗਾ, ਜਿਸ ਦੇ ਵਿੱਚ ਜ਼ਿਲ੍ਹੇ ਬਠਿੰਡੇ ਨਾਲ ਸੰਬੰਧਿਤ ਜਿਹੜੇ ਲੋਕ ਨੇ, ਜਿਨ੍ਹਾਂ ਦੀ ਕੋਈ ਜੈਨੂਇਨ ਪ੍ਰੋਬਲਮ ਹੈਗੀ ਹੈ ਤਾਂ ਜਾਂ ਮਤਲਬ ਪਬਲਿਕ ਇੰਟਰਸਟ ਦੇ ਕੁਝ ਇਸ਼ੂ ਹੈਗੇ ਆ ਜਿਹੜੇ ਜੈਨੂਇਨ ਹੋਣ ਦੇ ਬਾਵਜੂਦ ਫਸੇ ਹੋਏ ਆ, ਉਹਨਾਂ ਨੂੰ ਇੱਥੇ ਬੁਲਾਇਆ ਹੈਗਾ। ਉਹਨਾਂ ਦੀ ਇਸ ਮੁਸ਼ਕਲ ਜਿਹੜੀ ਸੁਣ ਕੇ ਉਹਦੇ ਉਹਦੇ ਵਿੱਚ ਵਿਚਾਰ ਵਟਾਂਦਰਾ ਕਰਕੇ ਉਹਦਾ ਕੀ ਹੱਲ ਹੋ ਸਕਦਾ ਔਰ ਉਸ ਕਿਹੜੇ ਸੰਬੰਧਿਤ ਅਧਿਕਾਰੀ ਜਾਂ ਡਿਪਾਰਟਮੈਂਟ ਦੇ ਨਾਲ ਸੰਬੰਧਿਤ ਹੈਗੀ ਹੈ, ਤੇ ਉਹਦੇ ਵਾਸਤੇ ਯਾਨੀ ਕਿ ਇਹ ਕੈਂਪ ਲਗਾਇਆ। ਬਹੁਤ ਸਾਰੇ ਲੋਕ ਆਏ ਆ, ਹੋਰ ਆ ਰਹੇ ਹੈਗੇ ਆ, ਤੇ ਉਹ ਨੈਚੁਰਲੀ ਉਸ ਸੰਬੰਧਿਤ ਡਿਪਾਰਟਮੈਂਟ ਤੱਕ ਉਸ ਨੂੰ ਫਾਰਵਰਡ ਵੀ ਕਰ ਰਹੇ ਆ, ਉਹਨਾਂ ਨੂੰ ਫੋਨ ਵੀ ਕਰ ਰਹੇ ਆ ਤੇ ਇਹਨਾਂ ਨੂੰ ਭੇਜ ਵੀ ਰਹੇ ਆ। ਔਰ ਕਈ ਤਿੰਨ ਚਾਰ ਤਾਂ ਸਮੱਸਿਆਵਾਂ ਇੱਦਾਂ ਦੀਆਂ ਸੀ, ਉਹ ਮੌਕੇ ਤੇ ਉੱਥੇ ਇੱਥੇ ਹੱਲ ਹੋ ਵੀ ਗਈਆਂ।
ਕਿਸ ਕਿਸ ਟਾਈਪ ਦੀ ਸਮੱਸਿਆ ਆ ਰਹੀਆਂ ਜੀ?
ਨਹੀਂ, ਓਵਰਆਲ ਯਾਨੀ ਕਿ ਪ- ਪ੍ਰਸ਼ਾ ਪੁਲਿਸ ਪ੍ਰਸ਼ਾਸਨ ਹੋ ਗਿਆ ਜਾਂ ਸਿਵਲ ਪ੍ਰਸ਼ਾਸਨ ਨਾਲ ਸੰਬੰਧਿਤ ਕਿਸੇ ਵੀ ਡਿਪਾਰਟਮੈਂਟ ਨਾਲ ਹੈਗੀ ਹੈ, ਕਿਉਂਕਿ ਨਾਰਮਲੀ ਹੁੰਦਾ ਕਿ ਕਈ ਵਾਰੀ ਕੀ ਬੰਦੇ ਨੂੰ ਪ੍ਰੋਪਰ ਚੈਨਲ ਦਾ ਨਹੀਂ ਪਤਾ ਹੈਗਾ, ਥਰੂ ਪ੍ਰੋਪਰ ਚੈਨਲ ਨਾ ਜਾਣ ਕਰਕੇ ਕਈ ਵਾਰੀ ਡਿਲੇ ਹੋ ਜਾਂਦਾ ਹੈਗਾ। ਤਾਂ ਆਮ ਬੰਦਾ ਪਰੇਸ਼ਾਨ ਨਾ ਹੋਵੇ, ਇਸ ਕਰਕੇ ਉਹਨੂੰ ਫੈਸਿਲਿਟੇਟ ਕਰਨ ਵਾਸਤੇ ਜ਼ਿਲ੍ਹਾ ਆਮ ਆਦਮੀ ਪਾਰਟੀ ਵੱਲੋਂ, ਅ, ਜਿਹਦੇ ਸਾਡੇ ਜ਼ਿਲ੍ਹਾ ਪ੍ਰਧਾਨ ਸੁਰਿੰਦਰ ਬਿੱਟੂ ਜੀ ਹੈਗੇ ਆ, ਅ, ਜਤਿੰਦਰ ਭੱਲਾ ਜੀ ਹੈਗੇ ਆ, ਉਹਨਾਂ ਦੀ ਅਗਵਾਈ ਦੇ ਵਿੱਚ ਯਾਨੀ ਕਿ ਇਹ ਕੈਂਪ ਜਿਹੜਾ ਲੱਗ ਰਿਹਾ ਵਾ।